ਇਹ ਸਾਡਾ ਜੀ ਸੈਕੰਡ ਟਾਈਮ ਆ ਪਿਛਲੇ ਸਾਲ ਪਹਿਲੀ ਵਾਰ ਹੀ ਕਰਾਇਆ ਸੀ ਤੇ ਹੁਣ ਕੋਕਰੀ ਚੈਂਪੀਅਨਸ਼ਿਪ ਦਾ ਸਕਸੈਸਫੁਲ ਸੈਕੰਡ ਇਅਰ ਆ ਤੇ ਇਸ ਸਾਲ ਪਿਛਲੇ ਸਾਲ ਤੋਂ ਵੀ ਵੱਟਾ ਅ ਅਸੀਂ ਕਰਾਉਣ ਦੀ ਕੋਸ਼ਿਸ਼ ਕੀਤੀ ਆ ਤੇ ਇਸ ਸਾਲ ਟੀਮਾਂ ਵੀ ਸਾਡੀਆਂ ਅਨ ਐਕਸਪੈਕਟਿਡ ਜਿਹੜੀਆਂ ਟੀਮਾਂ ਉਹ ਆਈਆਂ ਸਾਡੇ ਕੋਲੇ ਇਹ ਤੋਂ ਪਹਿਲਾ ਮੈਚ ਸੀਗਾ ਕੇਰਲਾ ਅ ਵਰਸਸ ਕਿਹੜੀ ਟੀਮ ਸੀਗੀ ਟ੍ਰਾਂਟੋ ਟ੍ਰਾਂਟੋ ਯੂਨਾਈਟਿਡ ਤੇ ਹੁਣ ਮਨਰੋਵਿਆ ਅਫਰੀਕਾ ਦੀ ਟੀਮਾਂ ਨਾਮਤਾਰੀ ਕਲੱਬ ਨਾਲ ਚੱਲ ਰਿਹਾ ਸੋ ਸਾਡੇ ਕੋਲੇ ਵੈਸਟ ਬੰਗਾਲ ਤੋਂ ਫਿਰ ਦਿੱਲੀ ਤੋਂ ਮੁੰਬਈ ਤੋਂ ਤੇ ਉਤਮਾ ਲਖਨਊ ਤੋਂ ਫਿਰ ਸਾਡੀ ਰਾਜਸਥਾਨ ਯੂਨਾਈਟਿਡ ਸੋ ਇਦਾਂ ਸਾਰੇ ਇੰਡੀਆ ਤੋਂ ਟੀਮਾਂ ਆ ਗਈਆਂ ਜੀ ਅਫਰੀਕਾ ਦੀਆਂ ਪ੍ਰੋ ਟੀਮਾਂ ਦਾ ਸੋ ਇਹਦੇ ਨਾਲ ਸਾਨੂੰ ਵੀ ਬਹੁਤ ਸਾਰਾ ਇੱਕ એનર્ਜੀ ਮਿਲਦੀ ਹੈ ਇੰਨੀਆਂ ਵਧੀਆ ਟੀਮਾਂ ਦੇਖ ਕੇ ਤੇ ਤੁਸੀਂ ਦੇਖ ਰਹੇ ਹੋ ਹਜੇ ਤਾਂ ਸ਼ੁਰੂਆਤ ਹੋਈ ਆ ਕਦੇ ਪਹਿਲੇ ਮੈਚ ਤੇ ਇਦਾਂ ਕਿੰਨਾ ਕੱਟ ਨਹੀਂ ਹੁੰਦਾ ਜਿੰਨਾ ਇੱਥੇ ਪਹਿਲੇ ਮੈਚ ਤੇ ਸ਼ਾਮ ਨੂੰ ਪਤਾ ਨਹੀਂ ਕੀ ਬਣਨਾ ਤੋ ਇਹੀ ਕੋਸ਼ਿਸ਼ ਸੀ ਸਾਡੀ ਸਾਰੀ ਟੀਮ ਦੀ ਇਹ ਕੋਸ਼ਿਸ਼ ਸੀ ਸੋ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਜੀ ਸਾਰਿਆਂ ਨੇ ਗਰਾਊਂਡ ਪ੍ਰੀਪੇਅਰ ਕੀਤਾ ਇੰਟਰਨੈਸ਼ਨਲ ਫੁੱਟਬਾਲ ਦਾ ਕਿਉਂਕਿ ਸਾਨੂੰ ਫੈਸਿਲਿਟੀਆਂ ਕੋਈ ਉਪਰੋਂ ਨਹੀਂ ਮਿਲੀਆਂ ਹੋਈਆਂ ਇਹ ਪ੍ਰੀਪੇਅਰ ਕੀਤੀਆਂ ਜੀ ਅਸੀਂ ਆਪ ਪ੍ਰੀਪੇਅਰ ਕੀਤੀਆਂ ਮੁੰਡਿਆਂ ਨੇ ਆਪ ਪਿੰਡ ਦੇ ਵਿੱਚ ਆਪ ਲੱਕੇ ਆਪ ਪ੍ਰੀਪੇਅਰ ਜਨ ਜੀ ਕਿਤਾ ਮੰਦੇ ਵਿੱਚ ਖਿਆਲ ਆਇਆ ਕਿ ਅਸੀਂ ਜਿਹੜੇ ਨੌਜਵਾਨਾਂ ਨੂੰ ਕਿਹੜਾ ਨਾਲ ਜੋੜੀ ਆ ਮੈਂ ਅਸਲ 'ਚ ਮੇਰੇ ਫੁੱਟਬਾਲ ਦਾ ਪੈਸ਼ਨ ਮੇਰੇ ਮੱਢ ਤੋਂ ਹੀ ਰਿਹਾ ਜੀ ਤੇ ਪਲੱਸ ਮੈਂ ਆਪ ਦੇ ਪਿੰਡ ਦੀ ਟੀਮ ਦਾ ਫੈਨ ਰਿਹਾ ਸ਼ੁਰੂ ਤੋਂ ਜਿੱਥੇ ਤੇ ਮੈਂ ਦੇਖਣ ਜਾ ਸਕਦਾ ਸੀ ਮੈਂ ਦੇਖਣ ਜਾਂਦਾ ਹੁੰਦਾ ਸੀ ਮੇਰੇ ਫਾਦਰ ਸਾਹਿਬ ਫੁੱਟਬਾਲ ਖੇਡਦੇ ਸੀ ਤੇ ਮੈਂ ਵੀ ਥੋੜੀ-ਪੋਟੀ ਖੇਡ ਲੈਂਦਾ ਸੀ ਪਰ ਇਹ ਆ ਵੀ ਇਹ ਵੈਸੇ ਹੀ ਮੇਰੇ ਦਿਲ 'ਚ ਸੀ ਵੀ ਜਿੱਦਣ ਕਿਤੇ ਵਾਹਿਗੁਰੂ ਨੇ ਕੋਈ ਕਿਰਪਾ ਕੀਤੀ ਆਪਣੇ ਤੇ ਤਾਂ ਸ਼ਾਇਦ ਆਪਦੇ ਪਿੰਡ ਦੇ ਵਿੱਚ ਪੂਰੇ ਪੰਜਾਬ ਦੀ ਸਭ ਤੋਂ ਵੱਡੀ ਫੁੱਟਬਾਲ ਦੀ ਚੈਂਪੀਅਨਸ਼ਿਪ ਕਰਾਉਂਗਾ ਸੋ ਅੱਜ ਵਾਹਿਗੁਰੂ ਨੇ ਇਹ ਕਿਰਪਾ ਜਿਹੜੀ ਆ ਇਹ ਕੀਤੀ ਆ ਜਾਂ ਇੰਨੇ ਜੋਗੇ ਵਾਹਿਗੁਰੂ ਨੇ ਬਲ ਪਕਸ਼ਿਆ ਤੇ ਅ ਅੱਜ ਸਾਰੇ ਪੰਜਾਬ ਕੀ ਜੇ ਆਪਾਂ ਪ੍ਰਾਈਵੇਟ ਟੂਰਨਾਮੈਂਟ ਚ ਲੈ ਕੇ ਚੱਲੀਏ ਤਾਂ ਸਾਰੇ ਇੰਡੀਆ ਦੀ ਸਭ ਤੋਂ ਵੱਡੀ ਚੈਂਪੀਅਨਸ਼ਿਪ ਅੱਜ ਕੋਕਰੀ ਪੈਂਡ ਦੇ ਵਿੱਚ ਹੋ ਰਹੀ ਆ ਸੋ ਇਹ ਥੈਂਕ ਯੂ ਆ ਜੀ ਸਾਰਿਆਂ ਦਾ ਜਿਨ੍ਹਾਂ ਨੇ ਸਪੋਰਟ ਕੀਤੀ ਆ ਤੇ ਕਰ ਰਹੇ ਲਗਨ ਜੀ ਵੱਡੀ ਗੱਲ ਹੈ ਕਿ ਇਨਾਮ ਰਾਸ਼ੀ ਬੜੀ ਵੱਡੀ ਰੱਖੀ ਗਈ ਹੈ ਇਸ ਵਾਰ ਹਾਂ ਜੀ ਹਾਂ ਜੀ ਇਸ ਵਾਰ ਪੰਜਾਬ ਦੇ ਵਿੱਚ ਤਾਂ ਇਨਾਮ ਕਦੇ ਹੋਇਆ ਨਹੀਂ 11 ਲੱਖ ਰੁਪਏ ਪਹਿਲਾ ਨਾਮ 5 ਲੱਖ ਰੁਪਏ ਦੂਜਾ ਨਾਮ ਪਲਾਸ ਸਾਡੇ ਇਨਾਮ ਤੋਂ ਵੀ ਜ਼ਿਆਦਾ ਸਾਨੂੰ ਇਹ ਆ ਵੀ ਜਿਹੜੀਆਂ ਟੀਮਾਂ ਆਈਆਂ ਉਹ ਐਕਸਪੀਰੀਅੰਸ ਕਰਕੇ ਜਾਣ ਵਧੀਆ ਜਿਵੇਂ ਆਹ ਕੇਰਲਾ ਵਗੈਰਾ ਦੀਆਂ ਜਾਂ ਹੋਰ ਜਿਹੜੀਆਂ ਸਟੇਟਸ ਤੋਂ ਟੀਮਜ਼ ਆਈਆਂ ਉਹ ਜਾ ਕੇ ਕਹਿਣ ਵੀ ਅਸੀਂ ਯਾਰ ਬਹੁਤ ਵਧੀਆ ਇੱਕ ਇਹੋ ਜਿਹੀ ਜਗ੍ਹਾ ਖੇਡ ਕੇ ਆਏ ਆ ਜਿਨ੍ਹਾਂ ਨੇ ਸਾਡਾ ਲੁੱਕ ਆਫਟਰ ਬਹੁਤ ਵਧੀਆ ਕੀਤਾ ਤੇ ਚੇਤੇ ਰੱਖਣ ਉਹ ਇਸ ਚੀਜ਼ ਨੂੰ ਦੇਖੋ ਮੈਨੂੰ ਲੱਗਦਾ ਗੇਮ ਇੱਕ ਬਹੁਤ ਵੱਡੀ ਚੀਜ਼ ਹੈ ਜਿਹੜੀ ਆਈ ਥਿੰਕ ਨਸ਼ੇ ਕਰਕੇ ਖਾਸ ਕਰ ਸ਼ੌਕਰ ਤਾਂ ਖੇਢੀ ਨਹੀਂ ਜਾਂਦੀ ਜਮਾਈ ਤੇ ਸੋ ਗੇਮਾਂ ਸਾਰੀਆਂ ਵਧੀਆ ਨੇ ਸੋ ਕਿਸੇ ਬੰਦੇ ਦਾ ਕਿਸੇ ਚ ਪੈਸ਼ਨ ਨਾ ਮੇਰਾ ਸੌਕਰ ਚ ਆ ਮੇਰੇ ਕਈ ਭਰਾ ਜਿਨ੍ਹਾਂ ਦਾ ਕਬੱਡੀ ਚਾ ਕਬੱਡੀ ਵੀ ਬਹੁਤ ਵਧੀਆ ਗੇਮ ਆ ਕਿਸੇ ਦਾ ਹਾਕੀ ਚਾ ਸੋ ਸਾਰੀਆਂ ਗੇਮਾਂ ਬਹੁਤ ਵਧੀਆ ਨੇ ਤੇ ਮੈਨੂੰ ਇਹ ਲੱਗਦਾ ਕਿ ਗੇਮਾਂ ਚ ਜਾਣਾ ਮਤਲਬ ਇੱਕੋ ਇੱਕ ਇਹੋ ਜੀ ਚੀਜ਼ ਆ ਜਿਹੜੀ ਨੇਚਰਲੀ ਨਸ਼ਿਆਂ ਤੋਂ ਦੂਰ ਕਰ ਸਕਦੀ ਆ ਉਹ ਗੇਮਾਂ ਹੀ ਨੇ ਸੋ ਸਾਡੇ ਵੱਲੋਂ ਇਹ ਕੋਸ਼ਿਸ਼ ਹੈ ਇਸ ਦੇ ਸੌਕਰ ਕੀਤੀ ਜਾ ਰਹੀ ਆ ਤੇ ਬਾਕੀ ਜਿਵੇਂ ਜਿਵੇਂ ਭਰਾ ਜਿਨ੍ਹਾਂ ਨੂੰ ਜਿਹੜੀ ਚੀਜ਼ ਦਾ ਜਿਹੜੀ ਗੇਮ ਦਾ ਪੈਸ਼ਨ ਆ ਉਹਨਾਂ ਉਹ ਉਸੇ ਉਸੇ ਗੇਮ ਨੂੰ ਪ੍ਰੋਮੋਟ ਕਰਕੇ ਕਰ ਰਹੇ ਨੇ ਭਗਵੰਤ ਪਾਜੀ ਵੀ ਬਹੁਤ ਜਿਆਦਾ ਐਫਰਟ ਕਰ ਰਹੇ ਨੇ ਇਸ ਚੀਜ਼ ਨੂੰ ਲੈ ਕੇ ਸਾਡੇ ਮੁੱਖ ਮੰਤਰੀ ਸਾਹਿਬ ਤੇ ਸੋ ਆਈ ਥਿੰਕ ਉਹਨਾਂ ਦਾ ਜਿਹੜਾ ਵਿਜ਼ਨ ਆ ਉਹ ਵੀ ਇਹ ਗੇਮਾਂ ਨੂੰ ਲੈ ਕੇ ਆ ਸੋ ਜਿਹੜੇ ਵੀ ਪੋਲੀਟੀਕਲ ਲੀਡਰ ਦਾ ਵਿਜ਼ਨ ਗੇਮਾਂ ਨੂੰ ਲੈ ਕੇ ਹੋਊਗਾ ਜੀ ਆਪਾਂ ਉਹਨਾਂ ਦੇ ਨਾਲ ਆ ਤੇ ਸਾਡੇ ਸਾਡਾ ਸਾਰਾ ਯੂਥ ਵੀ ਉਹਨਾਂ ਦੇ ਨਾਲ ਸਰ ਕੀ ਨਾਮ ਹੈ ਜੀ ਤੁਹਾਡਾ ਕੁਲਵੀਰ ਕੈਮ ਜੀ ਮੈਂ ਮੈਲਬਨ ਤੋਂ ਆ ਜੀ ਬਹੁਤ ਵਧੀਆ ਜੀ ਮੈਂ ਪਿਛਲੇ 10 ਸਾਲ ਮੌਗਾ ਹੀ ਰਿਹਾ ਆ ਤੇ ਆ ਕੋਕਰੀ ਨਾਲ ਮੇਰੇ ਜੋ ਆ ਜਿਹੜੇ ਦੋਸਤ ਨੇ ਕੋਕਰੀ ਦੇ ਮੇਰੇ ਦੋਸਤ ਹੀ ਬਣ ਚੁਕੇ ਨੇ ਕਿਉਂਕਿ ਮੈਂ ਕੋਕਰੀ ਬਹੁਤ ਨਾਲ ਆ ਨਾ ਜਾਣਦਾ ਪਿਛਲੇ ਸਾਲ ਵੀ ਸ਼ੁਰੂ ਕਰਵਾਏ ਸੀਗੇ ਇਹ ਇੱਥੇ ਗਗਨਬਾਈ ਦਾ ਸ਼ੁਰੂ ਤੋਂ ਹੀ ਸੀਗਾ ਵੀ ਆਪਾਂ ਪੰਜਾਬ ਦੇ ਵਿੱਚ ਕੁਝ ਕਰਾਣਾ ਹੈਗਾ ਨਾ ਪਹਿਲਾਂ ਤਾਂ ਅਸੀਂ ਸ਼ੁਰੂ ਕੀਤਾ ਸੀ ਹੋਸ਼ਾਲਾ ਚ ਵੀ ਸ਼ੁਰੂ ਕਰਾਂਗੇ ਇਹ ਪਰ ਇੱਥੇ ਉਹਨਾਂ ਦਾ ਸ਼ੌਂਕ ਨਾਲ ਬਹੁਤ ਹੋ ਸੀਗਾ ਤੇ ਉਹਨਾਂ ਦਾ ਖਾਸ ਕਰਕੇ ਪਿੰਡ ਵਾਲੇ ਮੁੰਡਾ ਨਾਲ ਵੀ ਇੱਥੇ ਇੱਥੇ ਦੇ ਬੱਚੇ ਨੇ ਗਲਤੀ ਚ ਚਾਜ ਨਾ ਜਾਣ ਆਪਾਂ ਇੱਥੇ ਕੁਝ ਚੀਜ਼ਾਂ ਜਰੂਰ ਕਰੀਏ ਤਾਂ ਕਿ ਇੱਥੋਂ ਦੇ ਬੱਚਿਆਂ ਵਾਸਤੇ ਸ਼ੁਰੂ ਕੀਤੇ ਗਏ ਨੇ ਅਸਲ ਦੇ ਵਿੱਚ ਹੈ ਨਾ ਤੁਹਾਨੂੰ ਇੱਥੋਂ ਦੇ ਅਸੀਂ ਤਾਂ ਸਾਡਾ ਮਕਸਦ ਵੀ ਇਹੀ ਹੈ ਵੀ ਚਲੋ ਇੱਥੇ ਜੋ ਕਰ ਰਿਹਾ ਸਰਕਾਰ ਨੂੰ ਸਾਡੀ ਅਪੀਲ ਵੀ ਹੈਗੀ ਹੈ ਵੀ ਜਰੂਰ ਕਰਨਾ ਨਾ ਅਸੀਂ ਚਾਹਨੇ ਵੀ ਇੱਥੇ ਇੱਥੋਂ ਦੇ ਜਿਵੇਂ ਇਹ ਸਾਰਾ ਪਿੰਡ ਵਾਲਿਆਂ ਨੇ ਤਿਆਰ ਕੀਤਾ ਬਾਈ ਜੀ ਜਿਹੜਾ ਸਟੇਡੀਅਮ ਤੁਸੀਂ ਦੇਖਦੇ ਪਿਓ ਇੱਥੇ ਸਾਰਾ ਜਿਹੜਾ ਤੁਸੀਂ ਟੀਮ ਦੇਖਦੇ ਪਿਓ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇਹ ਤਿਆਰ ਕੀਤਾ ਗਗਨભાઈ ਅੱਗੇ ਲੱਗੇ ਨੇ ਸਾਰਿਆਂ ਦੇ ਇਹ ਸਾਰਾ ਗਰਾਊਂਡ ਤਿਆਰ ਕੀਤਾ ਗਿਆ ਤੇ گورਨਮੈਂਟ ਵੀ ਜਰੂਰ ਨਾਲ ਹੈਲਪ ਕਰ ਰਹੀ ਹੈ ਹਰ ਇੱਕ ਚੀਜ਼ ਦਾ ਪੁਸਤ ਪ੍ਰਸ਼ਾਸਨ ਸਾਡੀ ਬਹੁਤ ਹੈਲਪ ਕਰਦਾ ਪਿਆ ਹਰ ਇੱਕ ਵਿਭਾਗ ਬਹੁਤ ਹੈਲਪ ਕਰਦਾ ਪਿਆ ਤੇ ਉਹਦਾ ਉਹਦਾ ਦੇਖੋ ਜੀ ਨਾਮੀ ਰਾਸ਼ੀ ਰੱਖਣੀ ਜ਼ਰੂਰੀ ਵੀ ਹੈ ਜਿਸ ਦੇ ਨਾਲ ਨਾ ਬੱਚਿਆਂ ਨੂੰ ਥੋੜੇ ਸਾਧਿਤ ਹੁੰਦੇ ਨੇ ਚੀਜ਼ਾਂ ਨਾਲ ਜਿਸ ਦੇ ਨਾਲ ਉਹਨਾਂ ਨੂੰ ਲੱਗਦਾ ਵੀ ਹਾਂ ਆਪਾਂ ਗੇਮ ਚ ਖੇਲਣਾ ਹੈ ਤੇ ਵੀ ਪੈਸਾ ਹੈਗਾ ਤੇ ਹੋਰ ਪੈਸਾ ਇੱਕ ਜ਼ਰੂਰਤ ਹੁੰਦੀ ਹੈ ਪਰ ਜਿਹੜਾ ਵੱਡਾ ਇਨਾਮ ਹੈ ਉਹ ਬੱਚਿਆਂ ਨੂੰ ਜ਼ਿਆਦਾ ਅਥੋਰਾਈਜ਼ ਕਰਦਾ ਦੇਖੋ ਲਾਸਟ ਟਾਈਮ ਵੀ ਬਹੁਤ ਬੱਚੇ ਸੀਗੇ ਜਿਹੜੇ ਚਾਹਦੇ ਸੀਗੇ ਅਸੀਂ ਉਹਨੂੰ ਗੇਮ ਚ ਜਾਈ ਤੇ ਇਸ ਵਾਰ ਹੋਰ ਜ਼ਿਆਦਾ ਹੋਣਗੇ ਜਿਹੜੇ ਕਹਿੰਦੇ ਕਿ ਅਸੀਂ ਇਹ ਸੁਣਿਆ ਕੀ ਦਿਰੋ ਨੌਜਵਾਨ ਦੇਖੋ ਅਸੀਂ ਤਾਂ ਇਹ ਕਹਿੰਦੇ ਦੇਖੋ ਆਪਣੇ ਫੋਕਸ ਕਰੋ ਆਪਣੇ ਸਟਡੀ ਵਾਲ ਤੇ ਗੇਮ ਵਾਲ ਤੁਸੀਂ ਧਿਆਨ ਦੋਗੇ ਤਾਂ ਤੁਹਾਨੂੰ ਗਲਤ ਪਾਸੇ ਜਾਂਦਾ ਟਾਈਮ ਨਹੀਂ ਮਿਲਣਾ ਆਏਗਾ